ਦਾ ਜਾਮ ਪੀ ਲਿਆ। ਬੇਹੱਦ ਹੀ ਗਮਗੀਨ ਭਰੇ ਮਾਹੌਲ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦਰਅਸਲ ਜੰਮੂ ਕਸ਼ਮੀਰ ਦੇ ਸਾਂਬਾ ਵਿਖੇ ਡਿਊਟੀ ਦੌਰਾਨ ਹਾਰਟ ਅਟੈਕ ਦੇ ਕਾਰਨ ਸ਼ਹੀਦ ਹੋਏ 24 ਸਿੱਖ ਰੈਜੀਮੈਂਟ ਦੇ ਸਿਪਾਹੀ ਸੁਖਪ੍ਰੀਤ ਸਿੰਘ ਦਾ ਉਹਨਾਂ ਦੇ ਜੱਦੀ ਪਿੰਡ ਨੰਗਲ ਵੰਜਾਵਾਲਾ ਵਿਖੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਸੰਸਕਾਰ ਵੇਲੇ ਹਰ ਇੱਕ ਦੀਆਂ ਅੱਖਾਂ ਭਿੱਜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਸੋ ਤਸਵੀਰਾਂ ਬੇਹੱਦ ਹੀ ਭਾਵੁਕ ਕਰਦੀਆਂ ਨੇ। ਪਰਿਵਾਰ ਦੇ ਜਿਹੜਾ ਇਹ ਹਾਲ ਦੇਖਿਆ ਨਹੀਂ ਜਾਂਦਾ। ਉਹਨਾਂ ਦਾ ਪੁੱਤ ਹਮੇਸ਼ਾ ਦੇ ਲਈ ਉਹਨਾਂ ਦੀਆਂ ਅੱਖਾਂ ਤੋਂ ਦੂਰ ਹੋ ਚੁੱਕਿਆ ਹੈ। ਅੰਤਿਮ ਸੰਸਕਾਰ ਵੇਲੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਪਹੁੰਚੇ ਨੇ, ਜਿਨ੍ਹਾਂ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਉੱਥੇ ਸ਼ਹੀਦ ਹੋਏ ਜਵਾਨ ਸੁਖਪ੍ਰੀਤ ਸਿੰਘ ਨੂੰ ਸਰਕਾਰੀ ਸਨਮਾਨਾਂ ਦੇ ਨਾਲ ਸਲਾਮੀ ਵੀ ਦਿੱਤੀ ਗਈ। ਇਸ ਮੌਕੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸਰਕਾਰ ਇਸ ਜਵਾਨ ਦੇ ਪਰਿਵਾਰ ਦੇ ਨਾਲ ਖੜੀ ਹੈ ਤੇ ਹਰ ਤਰ੍ਹਾਂ ਦੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇਗੀ। ਸੋ ਤਸਵੀਰਾਂ ਬੇਹੱਦ ਹੀ ਭਾਵੁਕ ਕਰਦੀਆਂ ਨੇ। ਪਰਿਵਾਰ ਦੇ ਵੱਲੋਂ ਵੀ ਆਪਣਾ ਦੁੱਖ ਸਾਂਝਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪੁੱਤ ਉਹਨਾਂ ਦਾ ਬਹੁਤ ਹੀ ਹੋਣਹਾਰ ਸੀ ਅਤੇ ਅਕਸਰ ਹੀ ਕਹਿੰਦਾ ਹੁੰਦਾ ਸੀ ਕਿ ਉਹ ਦੇਸ਼ ਦੇ ਲਈ ਸ਼ਹੀਦ ਹੋਵੇਗਾ ਤੇ ਅੱਜ ਦੇਸ਼ ਦੇ ਲਈ ਉਸਨੇ ਸ਼ਹਾਦਤ ਦਾ ਜਾਮ ਪੀਤਾ। ਇੱਕ ਵਾਰ ਇਸ ਗਮਗੀਨ ਮਾਹੌਲ ਦੀਆਂ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੈ।
ਜਿਹਦੀ ਡੈਥ ਹੋ ਗਈ ਹੈ, 13 ਸਾਲ ਉਹਨੇ ਨੌਕਰੀ ਕੀਤੀ ਤੇ ਬਹੁਤ ਹੀ ਹੋਣਹਾਰ, ਮੇਰਾ ਬਹੁਤ ਪਿਆਰ ਸੀ ਉਹਦੇ ਨਾਲ। ਛੋਟਾ ਇੱਕ ਬੱਚਾ 5 ਸਾਲ ਦਾ।
ਟਾਈਮ ਹੋ ਸ਼ਹੀਦ ਹੋ ਗਿਆ ਬਾਰਡਰ ਤੇ ਕਾਇਮ ਹੋ।
ਬਾਰਡਰ ਤੇ ਸ਼ਹੀਦ ਹੋ ਗਿਆ। ਸਾਨੂੰ ਉੱਥੇ ਨਾ ਲਿਆ ਛੱਡੇ। ਉਹਦਾ ਕਹਿਣਾ ਇਹੋ ਵੀ ਮੈਂ ਚਾਚਾ ਡੱਬੇ ਤੇ ਆਉਣਾ, ਲੜ ਕੇ ਸ਼ਹੀਦ ਹੋਣਾ। ਇਸ ਤੋਂ ਪਹਿਲਾਂ ਹੁਣੇ ਉਹ ਚਾਈਨਾ ਬਾਰਡਰ ਤੋਂ ਪੋਸਟਿੰਗ ਕੱਟ ਕੇ ਇੱਕ ਸਾਲ ਹੋਇਆ ਆਪਣੇ ਸਾਂਬੇ ਆਇਆ ਸੀ। ਸਾਂਬੇ ਡਿਊਟੀ ਦਾ ਉਹਨਾਂ ਨੂੰ ਅਟੈਕ ਹੋ ਗਿਆ, ਮਿਲਟਰੀ ਹਸਪੀਟਲ ਲੈ ਗਏ, ਉੱਥੇ ਉਹਨਾਂ ਦੀ ਡੈਥ ਹੋ ਗਈ। ਤੇ ਕੁਛ ਨਹੀਂ ਮੈਂ ਕਹਿ ਤੋਂ।
ਅੱਜ ਆਪਾਂ ਬੜੇ ਦੁਖਦਾਈ ਟਾਈਮ ਦੇ ਉੱਤੇ ਅਜਨਾਲਾ ਦੇ ਪਿੰਡ ਨੰਗਲ ਦੇ ਵਿੱਚ ਖੜੇ ਹਾਂ, ਕਬਰਾਂ ਦੇ ਵਿੱਚ। ਹੁਣੇ ਹੀ ਸਾਡੇ ਬਹੁਤ ਫੌਜੀ ਜਵਾਨ ਸ਼ਹੀਦ ਸੁਖਪ੍ਰੀਤ ਸਿੰਘ ਜੀ ਦੀ ਅੰਤਮ ਸੰਸਕਾਰ ਦੇ ਮੌਕੇ ਤੇ ਆਏ। ਬਹੁਤ ਹੀ ਦੁੱਖ ਹੋਇਆ। ਔਰ ਸੁਖਪ੍ਰੀਤ ਆਪਣੇ ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਸੀਗਾ।
ਉਹਦੇ ਵੀ ਬੜੀ ਕਈ ਵਾਰ ਆਪਾਂ ਨੂੰ ਦੇਖਣ ਨੂੰ ਮਿਲਦਾ ਕਿ ਸੁਖਪ੍ਰੀਤ ਦੇ ਡੈਡੀ ਸਰਦਾਰ ਰਣਜੀਤ ਸਿੰਘ, ਉਹ ਵੀ ਫੌਜ ਦੇ ਵਿੱਚ ਸੀਗੇ ਔਰ ਇਹਨਾਂ ਦੇ ਦਾਦਾ ਜੀ ਵੀ ਫੌਜ ਦੇ ਵਿੱਚ ਸੀ। ਤੀਜੀ ਪੀੜ੍ਹੀ ਸੀਗੀ, ਬਟ ਜਿੱਦਾਂ ਉਹਨਾਂ ਦਾ ਦੇਹਾਂਤ ਹੋਇਆ, ਜਿੱਦਾਂ ਆਪਾਂ ਨੂੰ ਵਿਛੋੜਾ ਦੇ ਕੇ ਗਏ, ਇਹ ਬਹੁਤ ਦੁਖਦਾਈ, ਮਤਲਬ ਆਪਾਂ ਸਾਰਿਆਂ ਨੂੰ, ਮਾਪਿਆਂ ਲਈ ਤਾਂ ਹੈ ਹੀ ਹੈ, ਕੱਲਾ ਕੱਲਾ ਪੁੱਤ ਸੀ ਉਹਨਾਂ ਦਾ, ਪਰ ਸਭ ਲਈ, ਆਪਣੇ ਇਲਾਕੇ ਲਈ, ਪੰਜਾਬ ਲਈ, ਉਹ ਦੇਸ਼ ਦੇ ਲਈ ਸ਼ਹੀਦ ਹੋਇਆ। ਬਾਰਡਰ ਦੇ ਉੱਤੇ ਡਿਊਟੀ ਦੌਰਾਨ ਹਾਰਟ ਅਟੈਕ ਹੋਇਆ ਉਹਨੂੰ। ਸੋ ਮੈਂ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਫਸੋਸ ਕਰਨ ਆਇਆ ਪਰਿਵਾਰ ਦੇ ਨਾਲ, ਔਰ ਨਾਲ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣ ਆਇਆ ਕਿ ਜਦੋਂ ਫੌਜ ਆਪਣਾ ਪੇਪਰ ਵਰਕ ਕਰ ਲੂਗੀ ਸਾਰਾ, ਤੇ ਪੰਜਾਬ ਸਰਕਾਰ ਜਿਹੜੀ ਸ਼ਹੀਦਾਂ ਦਾ ਜੋ ਮਾਨ ਸਨਮਾਨ ਕਰਦੀ ਹੈ, ਜੋ ਪਰਿਵਾਰ ਦੀ ਮਦਦ ਕਰਦੀ ਹੈ, ਉਹ ਅਸੀਂ ਮਦਦ ਕਰਾਂਗੇ। ਮਤਲਬ ਅਸੀਂ ਹਰ ਤਰ੍ਹਾਂ ਦੀ ਮਦਦ ਕਰਾਂਗੇ ਜੋ ਵੀ ਸਰਕਾਰ ਦੀ ਬਣਦੀ ਹੈ। ਬਸ 2-4 ਦਿਨ ਚ, 10 ਦਿਨ ਚ ਇਹਨਾਂ ਦਾ ਪੇਪਰ ਵਰਕ ਹੋ ਜਾਣਾ, ਉਹ ਤੋਂ ਬਾਅਦ ਫਿਰ ਅਸੀਂ ਮਤਲਬ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਮਦਦ।